ਨੂੰ ਹੈ ਬਾਈ
ਢਿੱਲਵਾਂ ਪਿੰਡ ਆ ਜੀ ਆਪਣਾ।
ਢਿੱਲਵਾਂ ਪਿੰਡ ਕਿੱਥੇ ਚ ਪੈਂਦਾ ਇਹ?
ਇਹ ਖੰਨਾ ਸਮਰਾਲਾ ਰੋਡ ਤੇ ਜੀ।
ਖੰਨਾ ਸਮਰਾਲਾ ਰੋਡ ਤੇ ਢਿੱਲਵਾਂ ਪਿੰਡ, ਜਿੱਥੋਂ ਜਿਹੜੇ ਉਹ ਡੇਕਾਂ ਆਈਆਂ ਵਾਲੀਆਂ ਖੜੀਆਂ ਨੇ।
ਹਾਂਜੀ, ਖੰਨ ਹਾਂਜੀ, ਖੰਨੇ ਤੋਂ ਨੌਂ ਕਿਲੋਮੀਟਰ।
ਤੇਰਾ ਕੀ ਨਾਮ ਹੈ?
ਮੇਰਾ ਨਾਮ ਹੈ ਇਕਬਾਲ।
ਅਕਬਾਲ। ਬਿੱਟੂ ਕਿਹੜੇ ਦੇ? ਇਹ ਬਿੱਟੂ ਹੈ। ਇਹ ਦੇਖੋ ਜੀ, ਬਾਈ ਆਇਆ ਖੰਨੇ ਸਮਰਾਲੇ ਤੋਂ, ਢਿੱਲਵਾਂ ਪਿੰਡ ਤੋਂ ਬੱਕਰੀਆਂ ਲੈ ਕੇ, ਤੇ ਆਪਾਂ ਇਹਨਾਂ ਨਾਲ ਦੋ ਚਾਰ ਗੱਲਾਂ ਬਾਤਾਂ ਕਰਦੇ ਆਂ, ਕਿਉਂ ਸਭ ਦਾ ਹਾਲ ਚਾਲ ਪੁੱਛਣਾ ਚਾਹੀਦਾ ਮੰਡੀ ਦੇ ਵਿੱਚ ਜਿੰਨੇ ਆਏ। ਆਲਾ ਕਹਿੰਦਾ ਰਾਜੂ ਇੱਥੋਂ ਦੀ ਫਿਰ ਗਿਆ ਗੇੜੇ ਜੇ ਤੇ ਸਾਡਾ ਤਾਂ ਹਾਲ ਹੀ ਨਹੀਂ ਪੁੱਛਿਆ। ਜਿਹੜਾ ਸਾਨੂੰ ਖੁਸ਼ ਹੋ ਕੇ ਬੁਲਾਉਂਦਾ, ਅਸੀਂ ਉਹਨੂੰ ਉਦੋਂ ਖੁਸ਼ ਹੋ ਕੇ ਬੁਲਾਉਂਦੇ ਹਾਂ, ਕਿਉਂ ਪਾਲੀ ਭਾਈ ਨੇ ਸਾਡੇ ਹਾਲੀ ਭਾਲੀ। ਅਸੀਂ ਤਾਂ ਇਹਨਾਂ ਦੇ ਸੁੱਖਾਂ ਮੰਗਦੇ ਹਾਂ, ਕਿਉਂ ਇਹਨਾਂ ਦਾ ਦਿੱਤਾ ਖਾਂਦੇ ਹਾਂ। ਪਰਮਾਤਮਾ ਇਹਨਾਂ ਨੂੰ ਮਹਾਰਾਜ ਤੰਦਰੁਸਤੀਆਂ ਬਖਸ਼ੇ। ਤੇ ਇਹ ਹੈ ਬਿੱਟੂ ਤੇ ਲਮਾਲਾ ਬਿੱਟੂ ਖਾਨ।
ਢਿੱਲਵਾਂ ਵਾਲਾ। ਹਾਂਜੀ ਵੀਰੇ।
ਇਹ ਬਿੱਟੂ ਖਾਨ ਬੜਾ ਸ਼ੈਤਾਨ, ਤੇ ਜਿਹਨੇ ਲੁੱਟ ਲਿਆ ਜਹਾਨ। ਕਿਵੇਂ ਲੁੱਟਿਆ? ਦੂਏ ਲੁੱਟ ਨਹੀਂ ਲੁੱਟਿਆ, ਇਹ ਲੁੱਟਣ ਦੇ ਵੀ ਕਈ ਢੰਗ ਹੁੰਦੇ ਨੇ, ਇਹਨਾਂ ਦੇ ਕਾਰਨ ਲੁੱਟਿਆ। ਜਿਹਨੇ ਵਧੀਆ ਬਰੀਡਾਂ ਸਾਂਭ ਕੇ ਰੱਖੀਆਂ ਨੇ, ਲੋਕਾਂ ਦਾ ਦਿਲ ਲੁੱਟਿਆ। ਇਹ ਬੱਕਰੀਆਂ ਦੇ ਦੇਖੋ ਤੁਸੀਂ ਪਿੰਡੇ ਕਹੇ ਜਿਹੇ ਨੇ, ਬਰੀਕ ਚਮੜੀ ਦੀਆਂ ਬੱਕਰੀਆਂ ਜਿਹਨੇ ਕਿ ਸਾਂਭ ਕੇ ਰੱਖ ਰੱਖੀਆਂ। ਆਈਆਂ ਹੀ ਬੱਕਰੀਆਂ ਕਿਤੇ ਦੇਖਣ ਗਿਆ ਨੂੰ ਨਹੀਂ ਮਿਲਦੀ ਚੰਗੀ। ਇੱਧਰ ਆ ਕੇ ਸਾਨੂੰ ਕੱਲੀ ਕੱਲੀ ਬੱਕਰੀ ਦਾ ਰਿਜ਼ਲਟ ਦੇ, ਵਧੀਆ ਵਧੀਆ ਦਾ, ਚੰਗੀ ਤੋਂ ਚੰਗੀ ਬੱਕਰੀ ਚਮਕਦਾਰ ਪਿੰਡੇ ਦੀ ਦਿਖਾ।
ਇਹ ਸਾਰੀਆਂ ਚੰਗੀਆਂ ਲਈ ਫਿਰਦਾ। ਸਾਰੀਆਂ ਚੰਗੀਆਂ ਨੇ, ਕਿਹੜੀ ਫੜ ਲਈ ਜੀ?
ਬਾਈ ਕਹਿੰਦਾ ਇੱਧਰ ਨੂੰ ਹੀ ਮਾੜਾ ਕੈਮਰਾ ਘੁੰਮ ਦੇ। ਬਾਈ ਕਹਿੰਦਾ ਵੀ ਸਾਰੀਆਂ ਹੀ ਚੰਗੀਆਂ ਨੇ, ਤੈਨੂੰ ਕੀ ਕੀ ਹਾਲ ਸੁਣਾਈਏ ਇਹਨਾਂ ਮੇਮਾਂ ਦੇ, ਇੱਕ ਫੜਦੀ ਤੇ ਇੱਕ ਛੱਡਤੀ। ਇਹ ਨਹੀਂ ਪਤਾ ਵੀ ਕਿਹੜੀ ਛੱਡੀ ਤੀ ਤੇ ਕਿਹੜੀ ਫੜਦੀ। ਮੈਨੂੰ ਤਾਂ ਐ ਲੱਗਦਾ ਵੀ ਇੱਕ ਨਕਸ਼ੇ ਦੀਆਂ ਲੱਗਦੀਆਂ ਨੇ। ਕਈ ਪੱਠਾਂ ਦਾ ਜਮੀ ਇੱਕ ਨਕਸ਼ੇ ਨੂੰ ਨਕਸ਼ਾ ਬਾਈ ਨੇ ਮਿਲਿਆ ਤਾਂ। ਤੇ ਲੋਕ ਨਾ ਕਰ ਗੱਲ, ਲੋਕ ਮੇਰਾ ਖਿਆਲ ਅੱਜ ਐ ਕਹਿੰਦੇ ਨੇ, ਉਹ ਬਾਈ ਰਾਜੂ ਸਾਨੂੰ ਕੱਦ ਵਾਲੀ ਦਵਾ ਦੇ। ਬਾਹਰੋਂ ਫੋਨ ਆਉਂਦੇ ਨੇ ਮਹਾਰਾਸ਼ਟਰ ਬੰਬਿਆਂ ਤੋਂ, ਅਰੇ ਭਾਈ ਰਾਜੂ ਮੁਝੇ ਲੰਬੇ ਕਾਨ ਕੀ ਬੱਕਰੀ ਦਵਾ ਦੇ। ਰਾਤ ਨੂੰ ਮਰੇ ਨਾ ਬਹੁਤ ਪਕਾਈ ਕੁੱਟਦੇ ਨੇ। ਮੇਰੇ ਕੋ ਰਾਜੂ ਭਾਈ ਬਿਆਲੀ ਪੰਤਾਲੀ ਇੰਚ ਦੀ ਬੱਕਰੀ ਦਵਾ ਦੇ। ਉਹ ਰਾਜੂ ਕਿੱਥੋਂ ਦਵਾਊ ਤੈਨੂੰ ਬੱਕਰੀ ਬਿਆਲੀ ਪੰਤਾਲੀ ਦੀ? ਕਮਲਿਆ ਲੋਕਾਂ ਕਿਉਂ ਕਮਲਾ ਹੋ ਗਿਆ ਮੈਂ? ਉਹ ਪਹਿਲਾਂ ਵੀ ਮੈਂ ਗੱਲਾਂ ਕਰਕੇ ਤੇ ਵੀ ਬਰੀਡ ਦੇਖੋ, ਨਸਲ ਦੇਖੋ। ਹੁਣ ਆਹ ਬੱਕਰੀਆਂ ਦੇ ਵਿੱਚ ਅੱਜ ਕੋਈ ਵੀ ਘਾਟ ਨਹੀਂ ਹੈਗੀ ਕਿਸੇ ਗੱਲ ਦੀ। ਮੇਰਾ ਖਿਆਲ ਅਣਤ ਗਿਣਤ ਮੈਂ ਨਹੀਂ ਗਿਣੀਆਂ ਵੀ ਪੰਤਾਲੀ ਚਾਲੀ ਬੱਕਰੀਆਂ ਆਰਾਮ ਤੋਂ ਹੋਣੀਆਂ। ਇੱਕੋ ਹੀ ਘਰ ਦੀਆਂ ਨੇ ਵੀਰੇ, ਇੱਕੋ ਹੀ ਘਰ ਦੀਆਂ ਪੰਤਾਲੀ ਚਾਲੀ ਬੱਕਰੀਆਂ ਨੇ।
ਹਾਂਜੀ ਹਾਂਜੀ
ਵੀ ਬਾਈ ਦੇ ਧੰਨਵਾਦ, ਮੈਂ ਇਹਨੂੰ ਬਹੁਤ ਜੀ ਆਇਆਂ ਆਖਦਾ, ਚੰਗਾ ਬੰਦਾ ਸਮਝਦਾ ਜਿਹਨੇ ਬਰੀਡ ਸਾਂਭ ਕੇ ਰੱਖੀ ਬੈਠਾ। ਸਾਨੇ ਕੀ ਸਰਕਾਰਾਂ ਤੋਂ ਲੈਣਾ, ਸਾਨੂੰ ਕੋਈ ਸਰਕਾਰ ਦੀ ਨੌਕਰੀ ਦੀ ਅੱਜ ਲੋੜ ਨਹੀਂ। ਬਾਹਰੋਂ ਆ ਕੇ ਵੀ ਲੋਕ ਕੰਮ ਛੱਡ ਕੇ ਬੱਕਰੀਆਂ ਦੇ ਫਾਰਮ ਕਰੀ ਬੈਠੇ ਨੇ, ਤੇ ਸਾਡੀ ਤਾਂ ਘਰ ਦੀ ਨੌਕਰੀ ਹੈ, ਜੇ ਕੋਈ ਇਹਨਾਂ ਨੂੰ ਸਾਂਭੂਗਾ।
ਮੈਂ ਬਾਈ ਦੇ ਬਹੁਤ ਧੰਨਵਾਦ ਕੁਰਬਾਨੇ ਸਮਝਦਾ ਵੀ ਜਿਹਨੇ ਚੰਗਾ ਵਿਰਸਾ, ਚੰਗੀ ਬਰੀਡ, ਅੱਜ ਦੇ ਜ਼ਮਾਨੇ ਦੇ ਵਿੱਚ ਚੰਗੇ ਬੱਕਰੇ ਬੱਕਰੀਆਂ ਬਾਈ ਸਾਡਾ ਸਾਂਭੀ ਬੈਠਾ ਹੈ। ਬਾਈ ਜੀ, ਕਿੰਨਾ ਕੁ ਸ਼ੌਂਕ ਹੈ ਇਹਨਾਂ ਦਾ?
ਸ਼ੌਂਕ ਦਾ ਵੀਰੇ ਬਹੁਤ ਆ, ਮਤਲਬ ਰਾਤ ਨੂੰ ਵੀ ਸੌਣ ਨੂੰ ਜੀ ਨਹੀਂ ਕਰਦਾ, ਇਹੋ ਜਿਹਾ ਦਿਲ ਕਰਦਾ ਵੀ ਬੱਚੇ ਫਰੀ ਜਾਈਏ ਬਸ।
ਅੱਛਾ, ਬਾਈ ਕਹਿੰਦਾ ਵੀ ਰਾਤ ਨੂੰ ਵੀ ਮੇਰਾ ਸੌਣ ਨੂੰ ਜੀ ਨਹੀਂ ਕਰਦਾ, ਵੀ ਵਿੱਚੇ ਫਿਰੀ ਜਾਵਾਂ, ਦੇਖ ਲਾਂ ਵੀ ਕਿਹੜੀ ਸੁੱਤੀ ਹੈ, ਕਿਹੜੀ ਜਗਾਲਾ ਕਰਦੀ ਹੈ, ਕਿਹੜੀ ਰਾਤ ਨੂੰ ਰੱਬ ਦਾ ਹਾਲਾ ਭਰਦੀ ਹੈ। ਉਹ ਰੱਬ ਦਾ ਹਾਲਾ ਵੀ ਦੱਸੂਗਾ ਮੈਂ ਤੁਹਾਨੂੰ ਕਿਵੇਂ ਭਰਦੀ ਹੈ, ਲਾਣੇਦਾਰ ਨੂੰ ਤਾਂ ਪਤਾ ਹੋਣਾ। ਇਹ ਐ ਕਹਿੰਦੀਆਂ ਨੇ ਰਾਤ ਨੂੰ, ਬਈ ਰੱਬਾ ਸਾਡਾ ਆ ਜਿਹੜੀ ਪਾਲੀ ਜਿਉਂਦਾ ਰਹੇ ਸਾਨੂੰ ਚਾਰਨ ਵਾਲਾ, ਜਿਹੜੇ ਨੇ ਅਸੀਂ ਸਾਂਭ ਲੀਆਂ ਉਹਦੇ ਤਾਂ ਅਸੀਂ ਚਿੱਠੇ ਤਾਰ ਦਾਂਗੇ, ਤਾਰਦੀਆਂ ਵੀ ਨੇ।
ਤਾਰਦੀਆਂ ਨੇ ਵੀਰੇ।
ਜਿਹਨੇ ਅਸੀਂ ਨਹੀਂ ਸਾਂਭੀਆਂ ਇਹ ਉਹਨੂੰ ਮਾਰਦੀਆਂ ਵੀ ਨੇ, ਇੱਕ ਲੱਖ ਤਾਂ ਮਾਰ ਦਾਂਗੀਆਂ ਨੇ। ਲਾਣੇਦਾਰ, ਪੱਕੀ ਆ ਗੱਲ, ਝੂਠ ਨਾ ਜਾਣੀ। ਇਹ ਗੱਲਾਂ ਬਾਈ ਮੇਰੀਆਂ ਸੱਚੀਆਂ ਨੇ ਤਾਂ ਨੋਟ ਕਰ ਲਿਓ, ਨਹੀਂ ਮੈਨੂੰ ਪਕਾਈ ਕੋਈ ਗਲਾ ਮਾਰਨ ਦੀ ਲੋੜ ਨਹੀਂ, ਕਿਉਂ ਸਾਰਾ ਦਿਨ ਮੇਰਾ ਕੰਮ ਰੋਜ਼ ਦਾ ਹੀ ਹੈ ਇਹ।
ਨਾ ਨਾ, ਸਹੀ ਹੈ।
ਅੱਜ ਤਾਂ ਹੈ ਨਹੀਂ, ਅੱਜ ਤਾਂ ਚਲੋ ਮੇਲਾ ਆਪਣਾ, ਗੱਡ ਗੱਡ ਕੇ ਖਾੜੇ ਲਾਉਣੇ ਲਾਉਣੇ ਨੇ। ਅਸੀਂ ਛੋਟੇ ਕਲਾਕਾਰ ਹਾਂ, ਸਾਡੇ ਸਟੇਜਾਂ ਤੇ ਗਾਉਣ ਵਾਲੇ ਵੱਡੇ ਕਲਾਕਾਰ ਨੇ, ਸਾਡੇ ਉਸਤਾਦ ਨੇ, ਅਸੀਂ ਸਾਡੇ ਬੱਕਰੀਆਂ ਵਾਲੇ ਦੇ ਕਲਾਕਾਰ ਹਾਂ ਭਾਈ।
ਕਿਆ
ਉਹ ਗੱਲ ਆ ਵੀਡੀਓ ਫਿਲਮ ਵਾਲਿਆਂ ਜੋ ਕਹਿੰਦਾ ਕੋਈ ਚੋਰ ਛੋਟਾ ਕੋਈ ਮੋਟਾ, ਚੋਰ ਸਾਰੇ ਹੀ ਨੇ। ਕੋਈ ਚੋਰੀ ਛੋਟੀ ਕਰਦਾ, ਕੋਈ ਮੋਟੀ ਕਰਦਾ। ਅਸੀਂ ਕੋਈ ਕਲਾਕਾਰ ਬਾਹਲਾ ਗਾਉਂਦਾ, ਅਸੀਂ ਘੱਟ ਗਾ ਲੈਂਦੇ ਆ ਭਾਈ। ਅਸੀਂ ਕਾਹਦੀ ਕਲਾਕਾਰੀ ਕਰਦੇ ਆ? ਸਾਡੀਆਂ ਪਰੀਆਂ ਦੀ, ਕਿਉਂਕਿ ਸਾਡੀਆਂ ਪਰੀਆਂ ਜਿਉਂਦੀਆਂ ਰਹਿਣ, ਜਿਨ੍ਹਾਂ ਦੀ ਅਸੀਂ ਕਮਾਈ ਖਾਂਦੇ ਆ। ਤੇ ਦੋ ਚਾਰ ਗੱਲਾਂ ਮੇਰਾ ਬਾਈ ਦੱਸੂਗਾ,
ਆ ਬੱਕਰੀ ਦਿਖਾ
ਦੱਸੋ
ਆ। ਫੈੜ ਆ ਵੀਰੇ ਪੱਠ,
ਦੱਬ ਕੇ ਬੋਲ।
ਫੈੜ ਆ ਪੱਠ ਵੀਰੇ, ਜਮਾਂ ਹੀ ਛੇ ਦੰਦ ਹੋ ਗਈ। ਲਵਾਈ ਨਹੀਂ ਹਲੇ? ਨਾ ਨਾ ਜੀ, ਜਮਾਂ ਹੀ ਨਹੀਂ।
ਇਹ ਕਹਿੰਦਾ ਸੂਈ ਨਹੀਂ ਹੈਗੀ ਹਲੇ, ਫੈੜ ਪੱਠ ਹੈ, ਮੇਰਾ ਖਿਆਲ ਵੀ ਉਨਤਾਲੀ ਇੰਚ ਦੀ ਹੋਣੀ, ਇੱਕ ਘੱਟ ਚਾਲੀ ਮੈਂ ਤਾਂ ਮਿਣੀ ਨਹੀਂ, ਪਰ ਮੈਂ ਮਿਲਣ ਲਈ ਮੇਰੀ ਤੁੰਨ ਤੱਕ ਆ ਗਈ।
ਚਾਲੀ ਤੋਂ ਬਾਹਰ ਜਾਊ ਮਲਾ ਦਾ।
ਚਾਲੀ ਤੋਂ ਬਾਹਰ ਜੀ ਇਹ ਬਿਆਲੀ ਤਰਤਾਲੀ ਤੱਕ ਹੋਊਗੀ ਜਦ ਤੱਕ ਸੂਊਗੀ।
ਚਾਲੀ ਤੋਂ ਬਾਹਰ ਹੈ।
ਤੇ
ਵੀ ਸੁਨੱਖੀ ਪੱਠ ਹੈ, ਕੱਦ ਕਾਠ ਕੱਢੂਗੀ। ਬਾਈ ਸੰਗ ਦਾ ਥੋੜਾ ਜਿਹਾ ਬੋਲਦਾ, ਕਿਉਂ ਮੈਨੂੰ ਤਾਂ ਹੁਣ ਸੰਗ ਨਹੀਂ ਰਹੀ ਭਾਈ, ਮੇਰੀ ਤਾਂ ਸੰਗ ਖੁੱਲੀ ਹੋਈ ਹੈ।
ਹਾਂ ਜੀ, ਹਾਂ ਹਾਂ ਠੀਕ। ਇੱਧਰ ਹੋ ਮੜਾ ਜਿਹਾ, ਬੱਕਰੀਆਂ ਦਾ
ਕਿਉਂ ਜੀ ਨਵੀਂ ਵਿਆਹੀ ਤੀਵੀਂ ਜੋ ਸਿੱਧੀਆਂ ਜਿਹੀਆਂ ਗੱਲਾਂ ਨੇ ਮੈਨੂੰ ਤਾਂ।
ਐਨ ਹੋ ਜਾ।
ਇੱਥੇ ਆਇਓ, ਕੱਲੀ ਕੱਲੀ ਦੋ ਦੋ ਕੱਟ ਲਿਓ।
ਉੱਥੇ ਚੱਲ ਐ ਫੜ ਲਿਆ, ਫੜ ਕੇ ਲੈ ਉਰੇ। ਹਾਂ, ਲੈ ਗਿਆ ਲਓ
ਲਾ ਲਾ, ਬਸ ਆ ਇੱਥੋਂ ਕਰਾ ਦਾਂ।
ਉਰੇ ਲਿਆ। ਇੱਕ ਹੋਰ ਲੈ ਦੇ ਨਕਸ਼ੇ ਦੀ ਨਕਸ਼ੇ ਆ।
ਇੱਕ ਆ ਮੈਂ ਆਉਣਾ ਵੀਰੇ।
ਮੈਂ ਉਹਨਾਂ ਦਾ ਭਾਈ ਹੈ ਕਿ
ਨਾ ਨਾ,
ਮਾਸੀ ਦਾ ਮੁੰਡਾ ਹੈ?
ਮਾਸੀ ਦਾ ਹੀ ਲੱਗਦਾ ਉੱਚੇ।
ਇਹ ਮੁੰਡਾ ਮਾਸੀ ਦਾ ਹੀ ਕਹਿੰਦਾ।
ਤੇ ਵਧੀਆ ਬਰੀਡ ਹੈ, ਚੰਗੀ ਸਿੰਗੀ ਸੁੰਗੀ ਹੈ।
ਲਾਲ ਅੱਖ ਤੇ ਬੱਚਾ।
ਲਾਲ ਬੱਕਰੀ ਦਾ ਬੱਚਾ ਹੈ। ਅੱਖ ਲਾਲ ਆ।
ਹਾਂ, ਲਾਲ ਅੱਖ ਦਾ
ਲਾਲ ਅੱਖ ਦੀ ਕੋਈ ਚੱਕਰ ਨਹੀਂ, ਅਸਲ ਤਾਂ ਲਾਲ ਅੱਖ ਬਣੀ ਹੋਈ ਹੈ, ਕਿਉਂਕਿ ਇਹ ਤਾਂ ਥੋੜਾ ਜਿਹਾ ਸਾਨੇ ਵਿੱਚ ਦੀ ਕੰਮ ਖਰਾਬ ਕਰਦਾ ਸੀ।
ਤਾਂ ਹੀ ਰੱਖਿਆ ਜੀ ਇਹ।
ਉਹ ਬਾਈ ਚਿੱਟੀ ਅੱਖ ਦੀ ਹੋਵੇ, ਚਿੱਟੀ ਅੱਖ ਨੂੰ ਕੀ ਹੈ, ਇਹ ਤਾਂ ਆਪਣੀ ਘਰ ਦੀ ਖੇਤੀ ਹੈ।
ਹਾਂ
ਹੁਣ ਬੰਦਿਆਂ ਦੇ ਕਿਹੜਾ ਲੈਂਚ ਨਹੀਂ ਪੈਂਦੇ, ਆਪਾਂ ਅੱਖ ਨੂੰ ਬੱਕਰੀ ਦੇ ਲੈਂਚ ਪਵਾ ਦਾਂਗੇ, ਲਾਲ ਤੋਂ ਚਿੱਟੀ ਅੱਖ ਬਣਾ ਦਾਂਗੇ।
ਹਾਂ
ਕਿਉਂ ਜੀ, ਸਭ ਕੁਝ ਚੱਲਦਾ ਹੈ, ਪੈਸਾ ਦੇਖ ਤਮਾਸ਼ਾ।
ਆ ਪੱਠ ਦੇ ਆ ਪੜਦਾ ਬੱਚਾ।
ਇਹ ਪੜਦਾ ਬੱਚਾ ਹੈ ਜੀ ਬਹੁਤ ਵਧੀਆ ਦਾ, ਤੇ ਬਾਈ ਦੇ ਧੰਨਵਾਦ। ਤੇ ਆ ਬੱਕਰੀਆਂ ਦਾ ਅੱਜ ਬਾਈ ਨੂੰ ਮੁੱਲ ਵੀ ਲੱਗਿਆ ਸੀ, ਚਲੋ ਬਾਈ ਨੇ ਨਹੀਂ ਦੇਣੀਆਂ, ਸ਼ੌਂਕ ਦਾ ਕੋਈ ਮੁੱਲ ਨਹੀਂ, ਸ਼ੌਂਕ ਵਾਸਤੇ ਰੱਖੀ ਹੋਈਆਂ ਨੇ। ਬਾਈ ਕਹਿੰਦਾ ਰਾਜੂ ਬਾਈ ਮੈਨੇ ਵੇਚਣੀਆਂ ਨੇ।
ਪੈਸੇ ਦਾ ਕਦ ਮਰਜ਼ੀ ਕਰ ਲਓ ਇਕੱਠੇ ਜੀ, ਬੱਕਰੀ ਨਹੀਂ ਪਾਈ।
ਪੈਸੇ ਦਾ ਕਹਿੰਦਾ ਕਦੇ ਚੁਗਲੋ ਧਰਤੀ ਤੇ ਖਿੰਡੇ ਪਏ ਨੇ, ਪਰ ਕੋਈ ਚੁਗਣ ਵਾਲਾ ਚਾਹੀਦਾ।
ਹਾਂ ਜੀ,
ਇਹ ਚੁਗਣ ਦੇ ਵੀ ਢੰਗ ਹੁੰਦੇ ਨੇ।
ਢੰਗ ਹੁੰਦੇ ਨੇ ਜੀ।
ਮਾਇਆ ਬਹੁਤ ਪਈ ਹੈ ਧਰਤੀ ਤੇ, ਮੈਂ ਰੋਜ਼ ਕਹਿਣਾ, ਪਰ ਲੋਕੋ ਚੁਗਣੇ ਸਿੱਖੋ ਇਮਾਨਦਾਰੀ ਨਾਲ, ਆਪਾਂ ਪਰ ਚੁਗ ਨਹੀਂ ਸਕਦੇ।
ਨਾ ਜੀ, ਹਾਂ ਹਾਂ, ਆਹ ਬਰੀਡਰ ਆ ਜੀ।
ਤੜਕੀ ਚਾਰ ਵਜੇ ਲਾਣੇਦਾਰ ਨੂੰ ਪਤਾ ਹੈ, ਓਏ ਸਭ ਨੂੰ ਖੁੱਲੇ ਦਰਬਾਰੇ ਰਿਜ਼ਕ ਰੋਟੀ ਰੱਬ ਦਿੰਦਾ ਹੈ, ਭਰ ਭਰ ਮੁੱਠੀਆਂ ਵੰਡਦਾ ਹੈ। ਓਏ ਖੁੱਲੇ ਦਰਵਾਜ਼ੇ ਤਿੰਨ ਵਜੇ ਰੱਖਿਆ ਕਰੋ, ਪਰਮਾਤਮਾ ਘਰੇ ਸਭ ਦੇ ਆਉਂਦਾ ਹੈ, ਬੂਹੇ ਬੰਦ ਕਦੇ ਨਾ ਕਰਿਆ ਕਰੋ। ਇਹ ਗੱਲਾਂ ਨੋਟ ਕਰਿਓ ਰਾਜੂ ਦੀਆਂ। ਪਰਮਾਤਮਾ ਰਿਜ਼ਕ ਰੋਟੀ ਸਭ ਨੂੰ ਦਿੰਦਾ ਹੈ, ਜੇ ਪਰਮਾਤਮਾ ਤੋਂ ਆਪਾਂ ਮੰਗੀਏ, ਪਰ ਕਦੇ ਪਰਮਾਤਮਾ ਤੋਂ ਨਾ ਸੰਗੀਏ, ਖੁੱਲੇ ਦਰਬਾਰੀ ਮੰਗੀਏ। ਸੱਚ ਹੱਕ ਦੀ ਕਮਾਈ ਕਰੋ ਤੇ ਇਹਨਾਂ ਨੂੰ ਚਾਰੋ। ਧੰਨਵਾਦ ਬਾਈ ਦੇ, ਬਹੁਤੀਆਂ ਗੱਲਾਂ ਮਾਰਨ ਦਾ ਵੀ ਕੋਈ ਫਾਇਦਾ ਨਹੀਂ।
ਆ ਬੱਕਰਾ ਦਿਖਾ ਦੇ। ਜਾਓ ਆਪ ਰੱਜੋ।
ਇਹਨਾਂ ਨੂੰ ਰਜਾਓ ਤੇ ਰੱਜੋ ਤੇ ਰੱਬ ਵਾਂਗੂ ਬੱਦਲ ਵਾਂਗੂ ਗੱਜੋ, ਬੱਕਰੀਆਂ ਚਾਰ ਕੇ ਕਦੇ ਨਾ ਭੱਜੋ, ਆਰਾਮ ਨਾਲ ਤੁਰੋ।
ਆ ਬੱਕਰਾ ਦਿਖਾਈ। ਆ ਬੱਕਰਾ ਦਿਖਾ ਦੇ।
ਆਹ ਬੱਕਰਾ ਲੋਹੇ ਕਲਰ ਚ ਹੈ ਬਾਈ ਦਾ, ਚੰਗੀ ਬਰੀਡ ਦਾ ਬੱਕਰਾ ਹੈ ਤੇ ਨੱਕ ਨਕੌੜ ਦੇਖ ਸਕਦੇ ਹੋ, ਬੱਕਰਾ ਬਹੁਤ ਵਧੀਆ, ਪਿੱਠ ਪੁੱਠ ਭਾਰੀ ਹੈ, ਛਾਤੀ ਖੁੱਲੀ ਹੈ ਤੇ ਚੰਗਾ ਬੱਚੇ ਦਾ ਕੰਨ ਕੁੰਨੇ।
ਉਹ ਆ ਮੇਮਣਾ ਫੜ ਲਿਆ ਇਹਦਾ ਬੱਚਾ ਵੀ।
ਮੇਰਾ ਖਿਆਲ ਵੀ ਹੋਣਾ ਅੱਠ ਦੰਦ ਫਰੈਸ਼। ਇਹ ਕੁਆਲਿਟੀ ਪਰ ਬਰੀਡ ਵਾਸਤੇ ਰੱਖੀ, ਵੇਚਣਾ ਵੂਚਣਾ ਨੀ।
ਹਾਂਜੀ ਹਾਂ ਜੀ। ਨਾ ਨਾ ਜੀ।
ਬਾਈ ਕਹਿੰਦਾ ਮੈਂ ਤਾਂ ਕੁਛ ਵੀ ਨਹੀਂ ਵੇਚਣਾ, ਮੇਮਣਾ ਵੀ ਮਸਾਂ ਹੀ ਕਿਸੇ ਸੁੱਖ ਸੀਰਨੀ ਵਾਲੇ ਨੂੰ ਮੇਰਾ ਖਿਆਲ ਦਿੰਦਾ ਹੋਊ, ਆੜੇ ਊੜੇ ਕੱਟ ਕੇ ਪੱਠ ਪੁੱਠ ਵੀ ਨਹੀਂ ਦਿੰਦਾ।
ਹਾਂ ਜੀ। ਹਾਂ ਜੀ। ਆ ਜੀ ਇਹਦਾ ਪੁੱਤ।
ਆ ਇਹਦਾ ਜੀ ਪੁੱਤ ਮੇਮਨੇ ਦਾ, ਆਹ ਦੇਖ ਲਓ ਨਕਸ਼ੇ ਨੂੰ ਨਕਸ਼ਾ ਮਿਲਿਆ ਪਾ, ਬਹੁਤ ਸੋਹਣੀ ਬਰੀਡ ਹੈ, ਕੋਈ ਰੰਗ ਦੀ ਤੇਲੂਆ ਰੰਗ ਇਹਦਾ ਵਧੀਆ, ਚੰਗੀ ਸਿੰਗੀ ਹੈ ਜੀ।
ਦੇ ਦੰਦ ਬੱਚਾ।
ਇਹ ਬਾਈ ਕਹਿੰਦਾ ਬਕਾਊ ਆ, ਜੇ ਕਿਸੇ ਬਾਈ ਨੂੰ ਲੋੜ ਹੋਵੇ, ਜੇ ਕਿਸੇ ਨੇ ਬਾਈ ਦਾ ਨੰਬਰ ਦੇਵਾਂਗੇ, ਸ਼ੌਂਕ ਪੂਰਾ ਕਰਨਾ ਹੋਵੇ।
ਇਹ ਸ਼ੌਕ ਪੂਰਾ ਕਰਨਾ।
ਕੀ ਨੰਬਰ ਹੈ ਜੀ ਤੁਹਾਡਾ? ਬੋਲੋ
ਪਚਾਨਵੇਂ ਨੌ ਚੌਵੀ ਇਕਾਨਵੇਂ ਦੋ ਸੌ ਵੀਹ, ਪਚਾਨਵੇਂ ਨੌ ਸੌ ਚੌਵੀ ਇਕਾਨਵੇਂ ਦੋ ਸੌ ਵੀਹ।
ਦੁਬਾਰਾ ਫੇਰ। ਧੰਨਵਾਦ ਜੀ, ਸਤਿ ਸ੍ਰੀ ਅਕਾਲ। ਜੇ ਕਿਸੇ ਨੇ ਬਾਈ ਨੂੰ ਟੱਕਰਨਾ ਤਾਂ ਸਿੱਧਾ ਸੰਪਰਕ ਜ਼ਰੂਰ ਕਰੋ।